ਦਲਜੀਤ ਸਿੰਘ ਜੀ, ਇੱਕਦਮ ਅਜਿਹਾ ਕੀ ਹੋ ਗਿਆ ਜੋ ਰਣਜੀਤ ਸਿੰਘ ਢੱਡਰੀਆਂਵਾਲੇ ਦੀ ਨੇੜਤਾ akali ਦਲ, ਅਕਾਲ ਤਖਤ ਸਾਹਿਬ ਅਤੇ SGPC ਨਾਲ ਇਸ ਵਕਤ ਦੇਖਣ ਨੂੰ ਮਿਲ ਰਹੀ ਹੈ? ਇੱਕਦਮ ਉਹ ਕਿੱਦਾਂ ਕਹਿ ਲਓ ਕਿ ਇੰਨੀ ਜ਼ਿਆਦਾ ਨੇੜਤਾ ਵੱਧ ਗਈ ਹੈ, ਇਸ ਪਿੱਛੇ ਦੇ ਕੋਈ ਕਾਰਨ ਨੇ ਜੋ ਇੱਕਦਮ ਕਹਿ ਲਓ ਕਿ ਜਥੇਦਾਰ ਸਾਹਿਬ ਦਾ ਬਿਆਨ ਆਉਂਦਾ ਹੈ, ਉਸ ਤੋਂ ਬਾਅਦ ਫਿਰ ਰਿਪਲਾਈ ਦੇ ਵਿੱਚ ਰਣਜੀਤ ਸਿੰਘ ਢੱਡਰੀਆਂਵਾਲੇ ਦਾ ਬਿਆਨ ਆ ਜਾਂਦਾ ਹੈ। ਇਸ ਤੋਂ ਪਹਿਲਾਂ ਰਣਜੀਤ ਸਿੰਘ ਢੱਡਰੀਆਂਵਾਲੇ ਵੱਲੋਂ ਬੀਬੀ ਜਗੀਰ ਕੌਰ ਦੀ ਤਾਰੀਫ ਕੀਤੀ ਜਾਂਦੀ ਹੈ, ਇਸ ਦੇ ਨਾਲ ਹੀ ਉਹ ਇਹ ਵੀ ਸਪਸ਼ਟ ਕਰ ਦਿੰਦੇ ਨੇ ਕਿ ਉਹਨਾਂ ਦੀ ਕਾਫੀ ਜ਼ਿਆਦਾ ਨੇੜਤਾ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਹੈ। ਕਿਵੇਂ ਦੇਖਦੇ ਹੋ ਇਹ ਸਾਰੀ ਜੋ ਨੇੜਤਾ ਇਸ ਵਾਰ ਦੇਖਣ ਨੂੰ ਮਿਲ ਰਹੀ ਹੈ?
ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮੰਨੇ ਜਾਂਦੇ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋਵੋਗੇ, ਜਿਨ੍ਹਾਂ ਨੂੰ ਅੱਜ ਤੱਕ ਇਹ ਮੰਨਿਆ ਜਾਂਦਾ ਰਿਹਾ ਕਿ ਬਾਦਲਾਂ ਦੇ ਬੜੇ ਕਰੀਬੀ ਨੇ। ਇੱਕ ਤਸਵੀਰ ਉਹਨਾਂ ਦੀ ਵਾਇਰਲ ਅਕਸਰ ਹੁੰਦੀ ਰਹਿੰਦੀ ਹੈ, ਜਿਹਦੇ ਵਿੱਚ ਉਹ ਲੱਡੂਆਂ ਦੀ ਥਾਲੀ ਫੜ ਕੇ ਤੇ ਬਾਦਲਾਂ ਦੇ ਕੋਲ ਖੜੇ ਹੋਏ ਨੇ, ਝੁੱਕ ਕੇ ਖੜੇ ਹੋਏ ਨੇ। ਸੋ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਟਿੱਪਣੀਆਂ ਕੀਤੀਆਂ ਗਈਆਂ ਕਿ ਤੁਸੀਂ ਵੇਟਰ ਹੋ ਬਾਦਲਾਂ ਦੇ, ਜਾਂ ਫਿਰ ਤੁਸੀਂ ਬਾਦਲਾਂ ਦੇ ਬਹੁਤ ਥੱਲੇ ਲੱਗੇ ਹੋਏ ਹੋ, ਤੁਸੀਂ ਰੁਤਬਾ ਦੇਖੋ ਆਪਣਾ ਕੀ ਹੈ, ਦਮਦਮੀ ਟਕਸਾਲ ਦੇ ਮੁਖੀ ਹੋ ਤੁਸੀਂ, ਤੇ ਜੇ ਤੁਹਾਡੀ ਜਗ੍ਹਾ ਕਿਤੇ ਸੰਤ ਜਰਨੈਲ ਸਿੰਘ ਹੁੰਦੇ ਕੀ ਐਦਾਂ ਕਰਦੇ? ਸੋ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਹਮੇਸ਼ਾ ਇਹ ਮੰਨਿਆ ਜਾਂਦਾ ਰਿਹਾ ਹੈ ਕਿ ਉਹ ਬਾਦਲਾਂ ਦੇ ਬਹੁਤ ਕਰੀਬੀ ਹੈ। ਤੇ ਹਰਨਾਮ ਸਿੰਘ ਧੁੰਮਾ ਹੋਰੀ ਵੀ ਸਟੇਜਾਂ ਤੋਂ ਆਪਣੀ ਸਪੀਚਸ ਦੇ ਵਿੱਚ ਇਹ ਕਹਿੰਦੇ ਹੋਏ ਨਜ਼ਰ ਆਏ, ਜੋ ਰਿਕਾਰਡਡ ਸਪੀਚਾਂ ਨੇ ਉਹਨਾਂ ਦੀਆਂ, ਉਹਨਾਂ ਨੇ ਕਿਹਾ ਕਿ ਸਾਰੀ ਸਿੱਖ ਕੌਮ ਨੂੰ ਮੈਂ ਅਪੀਲ ਕਰਦਾ ਕਿ ਸਵੇਰੇ ਸ਼ਾਮ ਜਦੋਂ ਤੁਸੀਂ ਅਰਦਾਸ ਕਰਦੇ ਹੋ ਤੇ ਬਾਦਲ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਿਆ ਕਰੋ। ਇੱਕ ਪਾਸੇ ਬਾਦਲਾਂ ਦੇ ਉੱਤੇ ਵੱਡੇ ਵੱਡੇ ਇਲਜ਼ਾਮ ਲੱਗਦੇ ਸੀ ਤੇ ਬਾਬਾ ਹਰਨਾਮ ਸਿੰਘ ਧੁੰਮਾ ਉਹਨਾਂ ਦੇ ਹੱਕ ਦੇ ਵਿੱਚ ਭੁਗਤਦੇ ਹੋਏ ਨਜ਼ਰ ਆਏ। ਪਰ ਪਿਛਲੇ ਸਮੇਂ ਦੇ ਵਿੱਚ, ਯਾਨੀ ਕਿ ਤਕਰੀਬਨ ਆਪਾਂ ਦੇਖੀਏ ਪਿਛਲੇ ਦਿਨਾਂ ਦੇ ਵਿੱਚ, ਬਾਬਾ ਹਰਨਾਮ ਸਿੰਘ ਧੁੰਮਾ ਹੋਰਾਂ ਦਾ ਬਾਗੀ ਰੁੱਖ ਦੇਖਣ ਨੂੰ ਮਿਲਿਆ ਬਾਦਲਾਂ ਦੇ ਖਿਲਾਫ। ਉਹ ਸਾਰੇ ਪੰਜਾਬ 'ਚ ਜੇ ਤੁਸੀਂ ਘੁੰਮ ਕੇ ਵੇਖੋ ਨਾ, ਕੋਈ ਸ਼ਹਿਰ ਐਸਾ ਨਹੀਂ ਹੈ ਜਿੱਥੇ ਹਰਨਾਮ ਸਿੰਘ ਧੁੰਮਾ ਹੋਰਾਂ ਵੱਲੋਂ ਆਪਣੇ ਬੈਨਰ ਜਿਹੜੇ ਨੇ, ਪੋਸਟਰ ਜਿਹੜੇ ਨੇ ਕੰਧਾਂ ਦੇ ਉੱਤੇ ਨਾ ਚਿਪਕਾਏ ਹੋਣ ਕਿ ਅਸੀਂ ਰੋਸ ਧਰਨਾ, ਰੋਸ ਮਾਰਚ ਕੱਢਣ ਜਾ ਰਹੇ ਹਾਂ, ਰੋਸ ਧਰਨਾ ਦੇਵਾਂਗੇ, ਅਕਾਲ ਤਖਤ ਦੇ ਅੱਗੇ ਦੇਵਾਂਗੇ। ਉਹ ਕਾਰਨ ਕੀ ਸੀ? ਕਹਿੰਦੇ ਜਥੇਦਾਰਾਂ ਦੀ ਜਿਹੜੀ ਲਾਹੁਣੀ ਤੇ ਨਿਯੁਕਤੀ ਇਹ ਸਾਨੂੰ ਪਸੰਦ ਨਹੀਂ ਆਈ, ਬਾਦਲਾਂ ਦਾ ਅਸੀਂ ਵਿਰੋਧ ਕਰਦੇ ਹਾਂ ਇਸ ਗੱਲ ਤੋਂ ਲੈ ਕੇ। ਸੋ ਉਸ ਵੇਲੇ ਮੰਨਿਆ ਜਾਂਦਾ ਸੀ ਕਿ ਭਾਈ ਸੁਖਬੀਰ ਸਿੰਘ ਬਾਦਲ ਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ 27 ਤਰੀਕ ਮੈਨੂੰ ਲੱਗਦਾ ਜੇ ਮੈਂ ਗਲਤ ਨਹੀਂ ਤਾਂ ਪਿਛਲੇ ਮਹੀਨੇ ਦੀ 27 ਤਰੀਕ ਰੱਖੀ ਗਈ ਸੀ ਵੀ ਜਿਸ ਦਿਨ ਹਰਨਾਮ ਸਿੰਘ ਧੁੰਮਾ, ਸਾਰਾ ਸੰਤ ਸਮਾਜ ਤੇ ਹੋਰ ਜਿੰਨੇ ਉਹਨਾਂ ਦੇ ਸੱਜਣ ਮਿੱਤਰ ਨੇ ਉਹ ਇੱਕ ਧਰਨਾ ਦੇਣਗੇ ਕਿ ਆਹ ਕੰਮ ਜਿਹੜਾ, ਇਹ ਪ੍ਰੋਸੈਸ ਜਿਹੜਾ ਹੈਗਾ ਉਹ ਗਲਤ ਹੈ, ਜਥੇਦਾਰਾਂ ਦੀ ਨਿਯੁਕਤੀ ਜਾਂ ਫਿਰ ਉਹਨਾਂ ਨੂੰ ਇੱਕਦਮ ਅਹੁਦਿਆਂ ਤੋਂ ਲਾਹ ਦੇਣਾ ਇਹ ਸਾਨੂੰ ਪਸੰਦ ਨਹੀਂ। ਸੋ ਅੰਦਰ ਖਾਤੇ ਹਰਨਾਮ ਸਿੰਘ ਧੁੰਮਾ ਹੋਰੀ ਕਦੋਂ ਦੇ ਵਿਰੋਧੀ ਚੱਲ ਰਹੇ ਨੇ ਬਾਦਲਾਂ ਦੇ, ਇਹ ਕਿਸੇ ਨੂੰ ਨਹੀਂ ਸੀ ਪਤਾ। ਪਰ ਇਸ ਘਟਨਾ ਤੋਂ ਬਾਅਦ ਜਦੋਂ ਇੱਕਦਮ ਉਹਨਾਂ ਨੇ ਬਾਗੀ ਰੁਖ ਅਪਣਾਇਆ ਤਾਂ ਉਸ ਵੇਲੇ ਫਿਰ ਬਾਦਲ ਪਰਿਵਾਰ, ਯਾਨੀ ਕਿ ਖਾਸ ਤੌਰ ਤੇ ਸੁਖਬੀਰ ਬਾਦਲ ਨੂੰ ਕਹਿੰਦੇ ਹੱਥਾਂ ਪੈਰਾਂ ਦੀ ਪੈ ਗਈ ਤੇ ਉਹ ਮਿਲ ਕੇ ਵੀ ਆਏ, ਮਹਿਤੇ ਜਾ ਕੇ ਮਿਲ ਕੇ ਆਏ ਤੇ ਕਿਹਾ ਗਿਆ ਵੀ ਉਹ ਸਾਰੀ ਗੱਲਬਾਤ ਉਹਨਾਂ ਦੀ ਹੋ ਗਈ ਹੈ, ਮਤਲਬ ਕਿ ਸੈਟਲ ਡਾਊਨ ਉਹਨਾਂ ਨੇ ਕਰ ਲਿਆ, ਹੁਣ ਕੋਈ ਵੀ ਰੋਸ ਨਹੀਂ ਹੋਏਗਾ, ਕੋਈ ਕੁਝ ਨਹੀਂ ਹੋਏਗਾ।
ਪਰ ਜੋ ਅੱਜ ਖਬਰਾਂ ਆ ਰਹੀਆਂ ਨਾ, ਜੇ ਸਾਰੀ ਕੈਲਕੂਲੇਸ਼ਨ ਕੱਢ ਕੇ ਵੇਖ ਲਈਏ ਤਾਂ ਇੱਥੋਂ ਆਪਾਂ ਇਹ ਨਤੀਜੇ ਤੇ ਪਹੁੰਚਦੇ ਹਾਂ ਕਿ ਹਰਨਾਮ ਸਿੰਘ ਧੁੰਮਾ ਹੋਰਾਂ ਦੀ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਨੇ ਮੰਨੇ ਜਾਂਦੇ, ਵਿਵਾਦ ਦੇ ਵਿੱਚ ਵੀ ਰਹਿੰਦੇ ਨੇ, ਸੋ ਉਹਨਾਂ ਦੀ ਬਾਦਲਾਂ ਦੇ ਨਾਲ ਖੜਕ ਚੁੱਕੀ ਹੈ ਤੇ ਉਹਨਾਂ ਨੂੰ ਇੱਕ ਤਰ੍ਹਾਂ ਦੇ ਲਈ ਪੈਰਾਂ ਤੋਂ ਕੱਢਣ ਦੇ ਲਈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਉਭਾਰਿਆ ਜਾ ਰਿਹਾ। ਸੋ ਇਹ ਕੈਲਕੂਲੇਸ਼ਨ ਨਿਕਲਦੀ ਹੈ ਤੇ ਇਹ ਆਉਂਦੇ ਸਮੇਂ ਦੇ ਵਿੱਚ ਕਿੰਨੀ ਕੁ ਸੱਚ ਹੁੰਦੀ ਹੈ ਤੁਸੀਂ ਆਪ ਦੇਖੋਗੇ। ਮਤਲਬ ਇੱਕ ਸਮਾਂ ਉਹ ਸੀ ਜਦੋਂ ਢੱਡਰੀਆਂ ਵਾਲਿਆਂ ਦੇ ਉੱਤੇ ਹਮਲਾ ਹੁੰਦਾ ਤੇ ਜਿਹਦੇ ਵਿੱਚ ਨਾਮ ਆਉਂਦਾ ਹਰਨਾਮ ਸਿੰਘ ਧੁੰਮਾ ਹੋਰਾਂ ਦਾ, ਉਹਨਾਂ ਤੇ ਦੋਸ਼ ਲੱਗਦੇ ਨੇ ਕਿ ਜਿਹੜੀ ਛਬੀਲ ਲਾਈ ਗਈ ਆ ਉਹ ਇਹਨਾਂ ਦੇ ਕਹਿਣ ਤੇ ਲਾਈ ਗਈ ਆ। ਇਸ ਤਰ੍ਹਾਂ ਹੀ ਚੱਲੇ ਨਹੀਂ ਗੱਲਬਾਤ। ਸੋ ਉਸ ਵੇਲੇ ਫਿਰ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਸਾਥੀ ਇੱਕ ਜਿਹੜਾ ਹੈਗਾ ਭੁਪਿੰਦਰ ਸਿੰਘ, ਉਹ ਖਤਮ ਹੋ ਜਾਂਦਾ, ਉਹਨਾਂ ਦੀ ਮੌਤ ਹੋ ਜਾਂਦੀ ਹੈ, ਪਰ ਕੋਈ ਵੱਡੀ ਕਾਰਵਾਈ, ਕੋਈ ਬਣਦੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਬਾਦਲਾਂ ਦਾ ਰਾਜ ਉਸ ਵੇਲੇ ਸੀਗਾ। ਸੋ ਹੁਣ ਜਦੋਂ ਆਪਾਂ ਦੇਖਦੇ ਹਾਂ ਭਈ ਹਰਨਾਮ ਸਿੰਘ ਧੁੰਮਾ ਹੋਰਾਂ ਦਾ ਬਾਗੀ ਰੁੱਖ ਤੇ ਉਸੇ ਸਮੇਂ ਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਇਹ ਇੱਕ ਤਰ੍ਹਾਂ ਦੀ ਉਭਾਰ ਜਿਹੜਾ ਆਉਣਾ ਉਹਨਾਂ ਦਾ, ਕੁਲਦੀਪ ਸਿੰਘ ਗੜਗੱਜ ਜਿਹੜੇ ਜਥੇਦਾਰ ਬਣੇ ਨੇ ਉਹਨਾਂ ਦੇ ਨਾਲ ਨੇੜਤਾ ਵਧਣੀ, ਸੁਖਬੀਰ ਬਾਦਲ ਦੇ ਨਾਲ ਗੱਲਬਾਤ ਹੋਣ ਦੀ ਗੱਲਬਾਤ ਆਉਣੀ ਬਾਹਰ, ਤੇ ਫਿਰ ਉਹਨਾਂ ਨੇ ਕਿਹਾ ਕਿ ਜਿਹੜੀ ਸੇਵਾ ਹੁਣ ਇਹ ਜਿਹੜੀ ਇੱਕ ਗੜਗੱਜ ਹੋਰੀ ਚਲਾਉਣ ਜਾ ਰਹੇ ਨੇ ਧਰਮ ਪ੍ਰਚਾਰ ਮੁਹਿੰਮ ਜਿਹੜੀ ਪੰਜਾਬ 'ਚ, ਮੈਂ ਉਹਦੇ ਵਿੱਚ ਡਟ ਕੇ ਸਾਥ ਦਵਾਂਗਾ। ਸੋ ਮੈਨੂੰ ਲੱਗਦਾ ਵੀ ਹਰਨਾਮ ਸਿੰਘ ਧੁੰਮਾ ਹੋਰਾਂ ਨੂੰ ਪੈਰਾਂ ਤੋਂ ਕੱਢਣ ਦੇ ਲਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਉਭਾਰਿਆ ਜਾ ਰਿਹਾ। ਉਹਨਾਂ ਨੂੰ ਦੱਸਿਆ ਜਾ ਰਿਹਾ ਵੀ ਜੇ ਤੁਸੀਂ ਸਾਡਾ ਸਾਥ ਨਹੀਂ ਦਿਓਗੇ, ਜੇ ਤੁਸੀਂ ਕਹਿੰਦੇ ਹੋ ਵੀ ਅਸੀਂ ਬਾਗੀ ਰੁੱਖ ਅਪਣਾਉਂਦੇ ਆ, ਆਹ ਲਓ ਤੁਹਾਡਾ ਵਿਰੋਧੀ ਅਸੀਂ ਕੱਢ ਕੇ ਉਸੇ ਤਰੀਕੇ ਨਾਲ ਉਭਾਰਾਂਗੇ, ਉਹਦੇ ਪੰਜਾਬ 'ਚ ਦੀਵਾਨ ਵੀ ਲੱਗਣਗੇ ਤੇ ਵੋਟਾਂ ਵੇਲੇ ਵੀ ਸਾਡਾ ਸਾਥ ਦਊਗਾ, ਜਿਵੇਂ ਸੈਂਟਰ ਕਰਦਾ ਨਾ ਕਦੇ ਕੋਈ ਸਰਸੇ ਵਾਲਾ ਸਾਧ, ਆਸਾ ਰਾਮ ਜਾਂ ਹੋਰ ਬਹੁਤ ਸਾਰੇ ਸੰਤ ਮਹਾਂਪੁਰਖ ਨੇ ਜਿਨ੍ਹਾਂ ਦਾ ਉਹ ਸਾਥ ਲੈਂਦੇ ਆ ਵੋਟਾਂ ਵੇਲੇ। ਸੋ ਇਹ ਵੀ ਇੱਕ ਤਰ੍ਹਾਂ ਦੇ ਕਹਿ ਲਈਏ ਵੀ ਵੋਟ ਬੈਂਕ ਹੁੰਦੇ ਆ ਪੋਲੀਟੀਕਲ ਪਾਰਟੀਆਂ ਵਾਸਤੇ, ਜਿਵੇਂ ਹੁਣ ਅਕਾਲੀ ਦਲ ਦਾ ਹੋ ਗਿਆ ਸੰਤ ਸਮਾਜ। ਤੇ ਹੁਣ ਸੰਤ ਸਮਾਜ ਜਦੋਂ ਦੂਰ ਹੁੰਦਾ ਹੋਇਆ ਨਜ਼ਰ ਆਇਆ, ਜਦੋਂ ਹਰਨਾਮ ਸਿੰਘ ਧੁੰਮਾ ਨੇ ਕਿਹਾ ਵੀ ਨਹੀਂ ਇਹ ਆਪਾਂ ਰੋਸ ਧਰਨਾ ਦਿਆਂਗੇ, ਇਹ ਸਹੀ ਨਹੀਂ ਹੈ ਜਾਂ ਹੋਰ ਗੱਲਬਾਤ ਹੈਗੀ ਆ, ਉਸ ਤੋਂ ਬਾਅਦ ਫਿਰ ਕੀ ਹੁੰਦਾ, ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਅੱਗੇ ਲਿਆਂਦਾ ਜਾ ਰਿਹਾ ਤਾਂ ਕਿ ਹਰਨਾਮ ਸਿੰਘ ਧੁੰਮਾ ਨੂੰ ਇਹ ਜਤਾਇਆ ਜਾ ਸਕੇ ਕਿ ਭਾਈ ਆਉਂਦੇ ਸਮੇਂ ਦੇ ਵਿੱਚ ਢੱਡਰੀਆਂ ਵਾਲਿਆਂ ਨੂੰ ਜਿਹੜਾ ਹੈਗਾ ਆਪਾਂ ਉਭਾਰ ਕੇ ਅੱਗੇ ਲਿਆਵਾਂਗੇ ਤੇ ਉਹਦੇ ਵਿੱਚ ਉਹਨਾਂ ਨੂੰ ਕੋਈ ਵੀ ਅਹੁਦਾ ਜਿਹੜਾ ਹੈਗਾ ਵੱਡਾ ਆਫਰ ਕੀਤਾ ਜਾ ਸਕਦਾ ਹੈ। ਬੇਸ਼ੱਕ ਇੱਕ ਆਫਰ ਜਿਹੜੀ ਖੁਦ ਆਪਣੇ ਵੱਲੋਂ ਦਿੱਤੀ ਗਈ ਹੈ ਢੱਡਰੀਆਂ ਵਾਲਿਆਂ ਵੱਲੋਂ ਕਿ ਉਹ ਪੰਜ ਪਿਆਰਿਆਂ ਦੇ ਵਿੱਚ ਲੱਗ ਕੇ ਅੰਮ੍ਰਿਤ ਪਾਨ ਵੀ ਕਰਵਾਉਣ ਲਈ ਤਿਆਰ ਨੇ। ਸੋ ਉਹ ਕਿਤੇ ਨਾ ਕਿਤੇ ਸਾਈਨ ਹੁੰਦੇ ਨੇ ਗੱਲਾਂ ਬਾਤਾਂ ਦੇ। ਹੁਣ ਅੱਜ ਹੀ ਇੱਕ ਜਦੋਂ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਨਾ, ਤੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਇੱਕ ਸਟੇਟਮੈਂਟ ਆਉਂਦੀ ਹੈ, ਕਹਿੰਦੇ ਮੈਂ ਅਮਰੀਕਾ ਚੱਲਿਆ, ਪਰ ਉੱਥੋਂ ਆ ਕੇ ਅਸੀਂ ਜਥੇਦਾਰ ਸਾਹਿਬ ਦੇ ਨਾਲ ਇੱਕ ਨਿੱਜੀ ਮੁਲਾਕਾਤ ਕਰਾਂਗੇ, ਫਿਰ ਕਿਵੇਂ ਧਰਮ ਪ੍ਰਚਾਰ ਕਰਨਾ ਹੈ ਅਸੀਂ ਸਾਰੀ ਮੁਹਿੰਮ ਜਿਹੜੀ ਹੈਗੀ ਉਹ ਵਿੱਢਾਂਗੇ। ਸੋ ਇਸ ਤੋਂ ਪਤਾ ਲੱਗਦਾ ਵੀ ਸੁਖਬੀਰ ਸਿੰਘ ਬਾਦਲ ਜਾਂ ਫਿਰ ਦਲਜੀਤ ਸਿੰਘ ਚੀਮਾ, ਇਹ ਇਹਨਾਂ ਦੇ ਦਿਮਾਗ ਦੀ ਇਹ ਖੇਡ ਹੈਗੀ ਹੈ ਕਿ ਆਹ ਕੰਮ ਕੀਤਾ ਜਾਵੇ, ਜਿਸ ਤੋਂ ਬਾਅਦ ਹਰਨਾਮ ਸਿੰਘ ਧੁੰਮਾ ਨੂੰ ਸ਼ਾਇਦ ਉਹ ਕਿਸੇ ਸਹੀ ਪਾਸੇ ਜਾਂ ਆਪਣੇ ਪੱਖ ਦੇ ਵਿੱਚ ਭੁਗਤਾ ਸਕਣ। ਜੀ, ਹੋਰ ਕੋਈ ਤੁਹਾਡਾ ਸਵਾਲ ਹੈਗਾ ਇਹਦੇ ਵਿੱਚ ਤਾਂ ਤੁਸੀਂ ਪੁੱਛ ਸਕਦੇ ਹੋ।
ਹਾਂ, ਜਿਸ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਸ ਵਕਤ ਰਣਜੀਤ ਸਿੰਘ ਢੱਡਰੀਆਂ ਨੂੰ ਵਰਤਿਆ ਜਾ ਸਕਦਾ ਹੈ? ਜੇ ਵਰਤਿਆ ਜਾ ਸਕਦਾ ਤਾਂ ਅਜਿਹੇ ਕਿਹੜੇ ਕੰਮ ਨੇ ਜੋ ਉਹਨਾਂ ਨੂੰ ਨਾਲ ਜੋੜ ਕੇ ਅੱਗੇ ਕਰਵਾਏ ਜਾ ਸਕਦੇ ਨੇ, ਜੋ ਰਣਜੀਤ ਸਿੰਘ ਢੱਡਰੀਆਂਵਾਲੇ ਨੂੰ ਅੱਗੇ?
ਜੀ, ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਦੱਸ ਦਿੱਤੀ ਹੈ, ਵੋਟ ਬੈਂਕ ਹੁੰਦਾ ਨਾ ਜਿਹੜਾ, ਉਹ ਵੱਡੀ ਇੱਕ ਮੇਨ ਗੱਲ ਹੁੰਦੀ ਹੈ ਨਾ। ਮੇਨ ਥਿੰਗ ਜਿਹੜੀ ਹੈਗੀ ਆ ਉਹ ਇਸ ਵਿੱਚ ਇਹ ਆਉਂਦੀ ਹੈ ਕਿ ਕੋਈ ਵੀ ਪਾਰਟੀ ਜਦੋਂ ਸੰਤ ਮਹਾਤਮਾ, ਹੋਰ ਜਿਹੜੇ ਪ੍ਰਚਾਰਕ, ਰਾਗੀ ਢਾਡੀ, ਇਹਨਾਂ ਦਾ ਇਸਤੇਮਾਲ ਜੇਕਰ ਕਰਦੀ ਹੈ ਤੇ ਉਹ ਵੋਟਾਂ ਲਈ ਕਰਦੀ ਹੈ, ਜਿਹਦੇ ਪਿੱਛੇ ਫਾਲੋਅਰਸ ਹੋਣ। ਹੁਣ ਭਾਵੇਂ ਆਪਾਂ ਜਿੰਨਾ ਮਰਜ਼ੀ ਕਹੀ ਜਾਈਏ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਜਿਹੜੇ ਨੇ ਉਹ ਪੰਥ ਦੇ ਖਿਲਾਫ ਚੱਲਦੇ ਨੇ, ਉਹਨਾਂ ਨੇ ਸਰੋਵਰਾਂ ਦੀ ਬੇਹੁਰਮਤੀ ਕੀਤੀ ਹੈ, ਉਹਨਾਂ ਨੇ ਗੁਰਦੁਆਰਿਆਂ ਦੀ ਕੀਤੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਇੱਕ ਵੱਡਾ ਹਿੱਸਾ ਜਿਹੜਾ ਉਹ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਹੱਕ ਦੇ ਵਿੱਚ ਭੁਗਤਦਾ। ਤੇ ਜੇ ਹੁਣ ਦੂਸਰੇ ਪਾਸੇ ਆਪਾਂ ਹਰਨਾਮ ਸਿੰਘ ਧੁੰਮਾ ਹੋਰਾਂ ਦੀ ਗੱਲ ਕਰ ਲਈਏ ਤੇ ਮੈਨੂੰ ਲੱਗਦਾ ਵੀ ਬਾਦਲਾਂ ਨੂੰ ਇੰਨਾ ਫਾਇਦਾ ਹਰਨਾਮ ਸਿੰਘ ਧੁੰਮਾ ਦੇ ਨਾਲ ਰਹਿ ਕੇ ਨਹੀਂ ਹੋਣਾ ਜਿੰਨਾ ਢੱਡਰੀਆਂ ਵਾਲੇ ਦੇ ਨਾਲ ਰਹਿ ਕੇ ਹੋਣਾ। ਸੋ ਇੱਕ ਨਵਾਂ ਪੈਂਤੜਾ ਹੈ ਜਿਹੜਾ ਅਕਾਲੀ ਦਲ ਵੱਲੋਂ ਅਪਣਾਇਆ ਜਾ ਰਿਹਾ। ਹੁਣ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਪਲਵਿੰਦਰ ਸਿੰਘ ਤਲਵਾੜਾ, ਉਹਨਾਂ ਨੂੰ ਆਪਣੇ ਹੱਕ ਦੇ ਵਿੱਚ ਕੀਤਾ ਗਿਆ, ਤੇ ਆਉਂਦੇ ਸਮੇਂ ਦੇ ਵਿੱਚ ਹੋਰ ਵੱਡੇ ਚਿਹਰੇ ਜਿਹੜੇ ਨੇ ਉਹਨਾਂ ਨੂੰ ਵੀ ਦੇਖੋਗੇ ਤੁਸੀਂ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਦਿਆਂ ਨੂੰ। ਸੋ ਇਹ ਸਾਰਾ ਇੱਕ 27 ਦੀ ਗੇਮ ਤਿਆਰ ਕੀਤੀ ਜਾ ਰਹੀ ਹੈ। ਤੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਇਸੇ ਕਰਕੇ ਇਹ ਵਰਤਿਆ ਜਾਣਾ ਕਿ ਉਹ ਵੋਟ ਬੈਂਕ ਜਿਹੜਾ ਹੈਗਾ ਉਹ ਲਿਆ ਕੇ ਦੇਣ, ਵੋਟਾਂ ਲਿਆ ਕੇ ਦੇਣ। ਜੀ।
ਜੀ, ਤੇ ਤੁਹਾਨੂੰ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਜਿਹੜੇ ਨੇ ਉਹ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਬਹੁਤ ਧੰਨਵਾਦ ਜੀ।